ਸਤਿ ਸ਼੍ਰੀ ਅਕਾਲ ਜੀ। ਹੋਰ ਭਾਈ, ਇਹ ਤਾਂ ਲਾਈਟ ਟੁੱਟੀ, ਲੇਟ ਆਉਂਦੀ ਆ ਇਹ। ਦੂਈ ਚਲਾਉਣੀ ਪੈਂਦੀ ਉੱਧਰ ਤੇ ਫਿਰ। ਆ ਗਿਆ, ਆ ਗਿਆ। ਫਿਕਰ ਫਿਕਰ ਹੋ ਜੀ, ਹੁਣ ਤੁਹਾਨੂੰ ਪਾਣੀ ਪਿਲਾਉਣ ਲੱਗਿਆ ਮੈਂ। ਰਿੰਗਣ ਲੱਗੀ ਹੁਣ। ਦੇਖ ਕੇ ਜਦੇ ਖੜੀ ਹੋ ਗਏ, ਦੇਖ ਲਾ ਹੁਣ। ਵੀ ਟਾਈਮ ਹੋ ਗਿਆ ਇਹਨਾਂ ਦਾ ਭਾਈ। ਹੋ ਗਿਆ ਟਾਈਮ ਇਹਨਾਂ ਦਾ ਹੁਣ। ਕੱਢੀ ਇਹਨਾਂ ਨੂੰ ਬਹਾਨਾ ਲਾ ਕੇ। ਕੱਟੇ ਸਾਲੇ ਐਂ ਉਂਘਦੇ ਆ, ਜਿੱਕਣਾ ਸਾਲੇ ਨੂੰ ਨੀਂਦ ਆਈ ਵੀ ਹੁੰਦੀ ਹਲੇ ਵੀ।
ਸਾਰਾ ਦਿਨ ਪਏ ਰਹਿੰਦੇ।
ਹੈਂ?
ਸਾਰਾ ਦਿਨ ਪਏ ਰਹਿੰਦੇ ਮੈਂ ਕਿਹਾ।
ਪਹਿਲਾਂ ਹੋਰ?
ਉਹ ਛੱਡਿਆ, ਖੁੱਲ੍ਹਾ ਛੱਡ ਦੇ ਗਿਆ ਉਹਨੇ।
ਖੁੱਲ੍ਹਾ ਕਿੱਥੇ ਛੱਡਾਂ ਫਿਰ, ਸਾਲੇ ਚੁੰਘ ਜਾਂਦੇ ਆ।
ਨਾ ਕੱਟਿਆ ਨੀ।
ਕੋਲ ਹੋਵੇ ਬੰਦਾ ਫਿਰ ਤਾਂ ਛੱਡ ਦੇਵੇ। ਇਹ ਤਾਂ ਸਾਲੇ ਆਪੇ ਖੁੱਲ੍ਹ ਕੇ ਚੁੰਘ ਜਾਂਦੇ ਬਾਜੀ।
ਬਾੜ ਜੀ ਕਰਦੇ ਉੱਥੇ ਬਸ। ਇੱਥੇ ਅੰਦਰ ਵੜਨਾ ਹੈ ਨਾ।
ਆਹੋ।
ਉੱਥੇ ਬਾੜ ਕਰਦੇ ਬਸ ਦੁੱਧ ਦਾ।
ਖੁੱਲ੍ਹਾ ਡੰਗਰ ਤਾਂ ਬਹੁਤ ਫਾਇਦੇ 'ਚ ਰਹਿੰਦਾ ਹੈ।
ਹਾਂ।
ਜਿੰਨਾ ਖੁੱਲ੍ਹਾ ਡੰਗਰ ਖੁਸ਼ ਹੋ ਕੇ ਦੁੱਧ ਦਿੰਦਾ, ਬੰਨ੍ਹਿਆ ਵੀ ਨਹੀਂ ਦਿੰਦਾ।
ਬਾੜ ਜੀ, ਹੋਰ ਕਿਆ ਬਾੜ ਜੀ। ਨਹੀਂ, ਮੈਸਾਂ ਨੂੰ ਬਾਹਰ ਕੱਢਦੇ ਆ, ਕੱਟੇ ਅੰਦਰ ਛੱਡਦੇ।
ਗਾਇਆਂ ਤਾਂ ਲੋਕ ਛੱਡਦੇ ਆ, ਮੈਸਾਂ ਘੱਟ ਛੱਡਦੇ ਆ।
ਛੱਡੇ ਚਾਹੀਦੇ ਆ, ਖੁੱਲ੍ਹਾ ਰਹੇ ਡੰਗਰ, ਤੁਰਨਾ ਤੁਰੇ, ਬੈਠਣਾ ਬੈਠੇ, ਸੁੱਕੇ 'ਚ ਬਹਿਣਾ ਸੁੱਕੇ 'ਚ, ਗਿੱਲੇ 'ਚ ਗਿੱਲੇ 'ਚ।
ਤੂੰ ਦੇਖ ਲਾ, ਆਹ ਬਾਟ ਆ ਇੱਥੇ ਤੇ ਆਹ, ਇੱਥੇ ਤੇ ਆ ਚੱਠਾ ਹੈ, ਚੱਠੇ ਤੇ
ਉਹੀ ਬਹੁਤ ਆ ਜਿੱਥੇ ਹੁਣ ਮੇਰੀ ਉਂਗਲ ਆਹ ਕੱਚਾ, ਉਰੇ ਬਹਿਣਾ ਕਹਿੰਦਾ, ਦਿਲ ਕਰੇ ਕੱਚੇ ਬੈਠਾ।
ਹਾਂ।
ਦਿਲ ਕਰੇ ਆਪਾਂ ਪੱਕੇ 'ਚ ਬਹਿ ਜਾ।
ਹੋਰ?
ਇੱਟਾਂ ਲੱਗੀ
ਨਹੀਂ, ਅੱਗੇ ਨਦੀ ਥਾਈਂ ਚਾਰ ਕੇ ਲਿਆਂਦੀ ਆ, ਅਸੀਂ ਵੀ ਲਿਆਂਦੀ ਚਾਰ ਕੇ।
ਉਹਦਾ ਫਰਕ ਪੈਂਦਾ।
ਉਹਦਾ ਫਰਕ ਪੈਣਾ ਨਹੀਂ, ਜਾਂ 5-7 ਕਿਲੋਮੀਟਰ ਤੁਰ ਕੇ ਆਉਣਾ ਡੰਗਰ ਨੇ।
ਉਹਦਾ ਦੁੱਧ ਮਾ ਸਭ ਕੁਝ ਮਿਲਦਾ।
ਸਭ ਕੁਝ ਹੈ।
ਹੁਣ ਤਾਂ ਦੁੱਧ ਹੋਰ ਕਾੜਾ ਜਿਹਾ ਹੁਣ ਤਾਂ ਕੋਈ ਹੈ
ਰਾਤ ਦਾ ਉਂਗਰਿਆ ਕੱਖ ਖਾਣਾ ਹੈ। ਰਾਤ ਦਾ ਉਂਗਰਿਆ ਕੱਖ ਖਾਣਾ ਕੁੰਬਲ ਵਾਲਾ।
ਹਾਂ, ਫੇਰ ਨਾਲੇ ਪੈਦਲ ਤੁਰਨਾ।
ਹੋਰ?
ਜ਼ੋਰ ਆ, ਦੁੱਧ ਮਾ ਉਹਨੇ ਜ਼ੋਰ ਪੈ ਜਾਂਦਾ।
ਬੰਨਿਆ ਪਰ ਤਾਂ ਹੁਣ ਆਇਆ ਜਿਹੜਾ ਕੋਈ ਮਰਜ਼ੀ ਛੱਡਦੇ, ਇਹਨਾਂ ਨੇ ਕਿਹੜੇ ਬੋਲ ਕੇ ਕਹਿਣਾ ਵੀ ਮੈਨੂੰ ਆਹ ਪਾ ਦੇ।
ਹਾਂ।
ਹੈ ਕਿ ਨਹੀਂ? ਉੱਥੇ ਸੁੱਕਾ ਪਾ ਦੇ, ਹਰਾ ਪਾ ਦੇ।
ਖਾਣੀ ਉਹ ਖਾਣੀ ਇਹਨਾਂ ਨੇ ਆਪਣੀ ਇੱਛਾ ਨਾਲ।
ਮਰਜ਼ੀ ਨਾਲ ਖਾਣੀ ਹੈ।
ਨਹੀਂ ਪਸੰਦ ਆਇਆ ਛੱਡ ਦੇਣਾ, ਅੱਗੇ ਚੱਲਣਾ।
ਅੱਗੇ ਚੱਲਣਾ ਜਾਣਾ।
ਫਰਕ ਤਾਂ ਹੈ।
ਹਾਂ।
ਹੁਣ ਬੱਕਰੀਆਂ ਕਹੀ ਜਾਂਦੇ ਆ, ਉਹੀ ਜਿਹੜੀਆਂ ਚਾਰਦੇ ਆ ਨਾ, ਦੁੱਧ ਉਹਨਾਂ ਦਾ ਹੀ ਅਸਲੀ ਦੁੱਧ ਉਹੀ ਆ, ਜਿਹੜੀ ਚੀਜ਼ ਮਤਲਬ ਚਾਰ ਕੇ ਲਿਆਉਂਦੇ।
ਸੱਲਾਂ ਖਾਤਰ। ਉਹਨਾਂ ਨੇ ਫੁੱਲ ਫੁੱਲ ਚੁਗਣਾ, ਦੇਖ ਲੈ ਜਾ ਕੇ।
ਹਾਂ, ਉਹਦਾ ਫਿਰ ਦਿਲ
ਇਹ ਚੀਜ਼ ਦਾ ਦੇਖਣਾ ਉਹਨਾਂ ਨੇ ਵੀ ਕਿਹੜੀ ਚੀਜ਼ ਖਾਣੇ ਵਾਲੀ, ਕਿਹੜੀ ਨਹੀਂ ਖਾਣੇ ਵਾਲੀ।
ਭਾਂਤ ਭਾਂਤ ਦੇ ਚੀਜ਼ਾਂ ਮਿਲਣੀਆਂ।
ਹਾਂ, ਉਹ ਦੁੱਧ ਸੱਲਾਂ ਨੂੰ, ਉਹ ਸੱਲਾਂ ਨੂੰ ਹੈ, ਜਿਹੜਾ ਹੁਣ ਬੰਨ੍ਹੀ ਵੀ ਬੱਕਰੀ ਦਾ ਕਾਹਦਾ ਦੁੱਧ ਉਹ?
ਇਹਦਾ ਵੀ ਇਹੀ ਚੀਜ਼ ਹੈ, ਮੈਂਸ ਦਾ ਵੀ ਹੈ। ਹੁਣ ਉਰੇ ਖੜੇ ਆ, ਦੁੱਧ ਮਾ ਕਿਆ ਜਾਨ।
ਹੋਰ?
ਆ ਮੈਸਾਂ ਖੜੀਆਂ, ਉਰੇ ਕੱਖ ਪਾ ਤੇ ਉਰੀ ਚੋ ਲੈਣੀਆਂ।
ਹਾਂ।
ਤੇ ਪਾਈ ਜਾਓ ਫੀਡਾਂ, ਕਹਿੰਦੇ ਦੁੱਧ 'ਚ ਫੈਟ ਨਹੀਂ ਹੈ।
ਫੈਟ ਨਹੀਂ ਤਾਕਤ ਨਹੀਂ ਹੈਗੀ।
ਹੋਣਾ ਕਿਆ ਦੁੱਧ 'ਚ? ਹਾਂ।
ਹੈਂ?
ਤੂੰ ਵੀ ਇੱਕ ਜਗ੍ਹਾ 'ਚ ਮੈਂ ਬੈਠਾ ਰਿਹਾ, ਪਿਆ ਰਿਹਾ, ਤੈਨੂੰ ਰੋਟੀ ਮਿਲੀ ਜਾਵੇ, ਉੱਠੀ ਜਾ ਪਏ ਤੇਰੇ ਮਾ ਜਾਨ ਹੋਊ। ਬਹੁਤ ਚੀਜ਼ ਦੁੱਧ ਮਾ ਫਿਰ ਵੀ। ਇਹਨਾਂ ਵੀ ਤਾਂ ਉਹੀ ਚੀਜ਼ ਕਰਨਾ।
ਇੱਥੇ ਤੇ ਸਾਲੇ ਜਾ ਕੇ ਘੁੰਮ ਨਹਾਉਣਾ ਇਹਨਾਂ ਨੇ, ਨਹਾ ਨਹਾ ਕੇ ਝੂੰਡ ਵੀ ਖਾਣੇ ਇਹਨਾਂ ਨੇ, ਝੂੰਡ ਵੀ ਖਾਂਦੀਆਂ, ਝੂੰਡ ਮਿੱਠਾ ਹੁੰਦਾ ਹੈ।
ਤਾਂ ਕਹਿਣਾ ਇੱਛਾ ਨਾਲ, ਇੱਛਾ ਨਾਲ ਆ। ਅੱਜ ਨਹੀਂ ਖਾਣਾ, ਅੱਜ ਨਹੀਂ ਖਾਣਾ, ਫਿਰ ਹੋ ਚੱਲੋ।
ਉੱਥੇ ਹੀ ਨਹਾ ਕੇ ਆਉਣਾ, ਫਿਰ ਟੋਭੇ ਮਾ ਨਹਾਉਣਾ ਉਰੇ ਆ ਕੇ।
ਖੁੱਲੇ ਨਹਾਉਣਾ।
ਫੇਰ?
ਹੱਥ ਪੈਰ, ਹੱਥ ਪੈਰ ਚੱਲਦੇ ਹੇਠਾਂ ਨਾਲ।
ਹੱਥ ਨਹੀਂ ਫੇਰਨਾ ਉੱਪਰ। ਹੋਰ?
ਤੈਰਦੀਆਂ।
ਲੈ ਤੈਰਦੀਆਂ ਪੂਰੇ ਡੂੰਘੇ ਪਾਣੀ 'ਚ ਇਹ।
ਫੇਰ ਕਿੰਨਾ ਫਰਕ ਪੈਣਾ ਸਰੀਰ ਨੂੰ?
ਉਹ ਤਾਂ ਪੈਣਾ ਹੀ ਹੈ ਫਰਕ।
ਉਹਦੇ ਹੁਣ ਉਹ ਉੱਥੇ ਤੇ ਖੋਲਣੀ ਆ।
ਬਾਹਰ ਹੈ ਤੈਨੂੰ ਪਤਾ ਵੀ ਇੱਥੇ ਤੇ ਉਰੇ ਆ ਬਸ।
ਇੱਥੇ ਉਰੀ ਨਲਾ ਦੇਣੀ, ਉਰੀ ਪਾਣੀ ਵੀ ਕੋਈ ਵਾਪਸ।
ਉਰੇ ਉਰੇ ਤੇ ਉਰੇ ਆ ਬਸ, ਆਹ ਕੁਛ ਆ, ਹੋਰ ਕੁਛ ਨਹੀਂ ਹੈਗਾ ਹੈ। ਚੱਲ ਭਾਈ ਆ ਜਾ, ਆ ਜਾ, ਪਹਿਲਾ ਨੰਬਰ ਤੇਰਾ ਹੀ ਲੱਗਣਾ ਹੁਣ।
ਆਲਟੋ ਦਾ।
ਆਲਟੋ ਦਾ ਹੀ ਲੱਗਣਾ ਪਹਿਲਾ ਨੰਬਰ। ਆ ਜਾ ਆ ਜਾ ਆ ਜਾ ਆ ਜਾ। ਰੰਗ ਲਾਇਆ ਪਿਆ ਤੇ ਇਹਨੇ, ਇਹ ਦੁੱਧ ਦਾ ਰੰਗ ਲਾਇਆ ਪਿਆ ਤੇ ਇਹਨੇ।
ਹਟ ਗਈ ਹੁਣ?
ਨਾ ਨਾ, ਹਜੇ ਵੀ ਦੰਦੀ ਆ, 3, 3.5 ਕਿਲੋ ਦੁੱਧ ਦੰਦੀ ਹੋਣੀ ਹੈ ਇੱਕ ਟਾਈਮ ਦਾ। ਹੈ ਵੀ ਹੁਣ ਗਾੜਾ ਮੈਸ ਵਰਗਾ ਪਿਆ ਨਾ ਚਿੱਕੜਾ। ਹੂੰ ਐਨ ਗਾੜਾ ਦੁੱਧ ਪਿਆ ਹੁਣ। ਹੈ ਚੀਟੀ ਵੀ ਆ ਗਈ ਹੋਣੀ ਹੈ, ਤਾਂ ਹੀ ਪਾਣੀ ਰੱਖਣਾ ਨਹੀਂ। ਅਸੀਂ ਨਲਾਈ ਦਾ ਪੈਪ ਨਾਲੇ ਹੁੰਦੀ ਹੈ ਅਸਲੀ, ਪ੍ਰੈਸ਼ਰ ਨਾਲੇ ਹੁੰਦੀ ਹੈ ਤੇ ਪੜਦੀ ਵੀ ਗੋਹਾ ਗਾਹਾ ਜੇ ਸਾਰੀ।
ਹੂੰ।
ਪੀ ਲੈ ਪਾਣੀ, ਪੀ ਲੈ, ਪੀ ਲੈ, ਪੀ ਛੀ ਛੀ। ਹੁਣ ਘੁੰਮੀ ਜਾਊਂਗੀ। ਮੈਂ ਕਿਹਾ ਜਿਹੜੀ ਲਾਲ ਗਏ ਇਹਨਾਂ ਨੇ ਸਾਰੀਆਂ ਨੇ ਪੀਣਾ ਦੋ ਦੋ ਟਾਈਮ ਪਾਣੀ, ਉਹਨਾਂ ਨੇ ਪੀਣਾ ਇੱਕ ਟਾਈਮ। ਜੇ ਉਹ ਤਾਂ ਸਵੇਰੇ ਪੀਣਾ ਤਾਂ ਸ਼ਾਮ ਨੂੰ ਨਹੀਂ ਪੀਣਾ।
ਊਂਠ ਵਾਂਗੂ ਸਟ੍ਰੋਕ ਕਰਦੀ ਆ ਉਹ।
ਬਸ ਇੱਕ ਟਾਈਮ ਆਉਣਾ ਤਾਂ ਜ਼ੋਰ ਲਾ ਲਾ ਆਉਣਾ ਹੀ ਨਹੀਂ। ਲਿਬੜਨਾ ਹੈ ਨਹੀਂ, ਸੁਥਰੀ ਪਈ ਹੈ।
ਦੇਸੀ ਪਲਾਂ ਚ ਰਹਿੰਦੀ ਉਹ।
ਹਾਂ, ਐ ਸੁਥਰੀ ਪਈ ਹੈ। ਲੈ ਡੰਗਰ ਸਾਲਾ ਸੁਥਰਾ ਹੀ ਚਾਹੀਦਾ। ਬਾਈ ਤਾਂ ਗੋਹੇ ਮੈਂ ਬੈਠੂ। ਸਾਡੇ ਕੋਲ ਪਹਿਲਾਂ ਵਾਲੀ ਵੇਚੀ ਹੁਣ ਲਾਲ ਜੀ ਇੱਕ ਗੋਹੇ ਮੈਂ ਬੈਠਣਾ ਉਹਨੂੰ ਕਰਕੇ ਤੇ ਇਹਨਾਂ ਆਦੇ ਕੁਝ ਕਰਦੇ ਉਹਨੂੰ, ਫਿਰ ਸਾਲਾ ਗੋਹਾ ਜੰਮ ਜਾਂਦਾ ਉੱਪਰ।
ਹਾਂ।
ਨਾ ਹੁਣ ਨਲਾਈਆਂ ਮੈਂ ਕੀ ਕਰੂੰਗਾ ਯਾਰ, ਜੋੜੇ ਉਹਨੂੰ ਫਿਰ ਲਿਬੜ ਜਾਂਦੀ ਹੈ ਜਿਹੜੀ ਲਿਬੜਦੀ ਹੈ। ਆ ਜਾ, ਆਇਆ ਭਾਜੀ, ਆ ਜਾ।
ਛੁੱਟੀ ਹੋ ਗਈ ਕਿ ਨਹੀਂ ਹਲੇ?
ਨਹੀਂ, ਇਹ ਨਹੀਂ ਹੋ ਜਾਏਗੀ।
ਰੱਖੂਗੇ ਹਲੇ?
ਹਾਲੇ ਰੱਖੂਗੇ 2 ਦਿਨ, ਹੁਣ ਠੀਕ ਹੋ ਜਾਣ ਦੇ। ਮਰ ਜਾ, ਨਮੂਨੇ ਦੀ ਸ਼ਿਕਾਇਤ ਹੈ, ਖੰਘ ਕਰਕੇ ਗਿਆ ਉਹ।
ਅੱਛਾ।
ਚਲ ਹੁਣ 2 ਦਿਨ ਹਟ ਕੇ ਹੋ ਜੂ ਤਾਂ ਆ ਗਿਆ ਹੈ ਕਿ ਨਹੀਂ?
ਆਹ ਸਰੀਰ ਠੀਕ ਚਾਹੀਦਾ।
ਹਾਂ, ਫੇਰ ਇੱਥੇ ਆ ਗਏ, ਫੇਰ ਆ ਕੇ ਉੱਥੇ 100 ਦਵਾਈ 100 ਟੀਕਾ ਲੱਗਦਾ ਉੱਥੇ, ਹੈ ਕਿ ਨਹੀਂ?
ਹੂੰ।
ਹੁਣ ਇੱਥੇ ਲਿਆ ਕੇ ਕਿਆ ਕਰੂੰਗੇ ਹਲੇ?
ਹਾਂ।
ਉਹ ਤਾਂ ਕਹਿੰਦੇ ਮੈਨੂੰ ਲੈ ਜਾਓ, ਲੈ ਜਾਓ, ਲੈ ਜਾਓ, ਮੈਨੂੰ ਕੁਝ ਨਹੀਂ ਹੋਇਆ, ਮੈਂ ਖੰਘ ਦੀ ਸੀਸੀ ਲਿਆ ਦਿਓ ਇੱਕ ਛੋਟੀ ਜੀ।
ਹੂੰ।
ਮੈਂ ਕਿਹਾ ਬੈਠੀ ਰਹਿ ਟਿੱਕੇ ਆਰਾਮ ਨਾਲ, ਬੈੱਡ ਪਰ ਤੈਨੂੰ ਰੋਟੀ ਆਉਂਦੀ ਰਹਿ ਲੈ।
ਹੂੰ।
ਹਾਂ।
ਕਿਆ ਪਾਇਆ ਵਾ ਉੱਥੇ?
ਹੈ।
ਉਹ ਸੂਟ ਦੂਆ ਪਾਇਆ ਵਾ ਨਾ, ਕਿਆ ਕਹਿੰਦਾ ਹੁੰਦਾ ਉਹਨੂੰ?
ਪਛਾਣੇ ਨਾ ਹੋਏ ਬੀਬੀ ਤਾਂ ਸਵੇਰੋਂ ਦਾ ਬੀਬੀ ਕਿੱਥੇ ਪਛਾਣੋ ਉੱਥੇ ਹੈ?
ਹੈਂ?
ਜੂੜਾ ਕਰਕੇ ਉਹਨੇ ਪਠਾਈ ਵੀ ਬੈੱਡ ਪਰ
ਹਾਂ।
ਪਹਿਲਾਂ ਸੂਟ ਜਿਹਾ ਪਾ ਕੇ। ਮੈਂ ਕਿਹਾ ਬੀਬੀ ਕਿੱਥੇ ਗਈ ਤੇ ਮੈਂ ਕਿਹਾ ਉਹ ਬੈਠੀ ਗੁੰਜੇ ਜੇ।
ਬਾਜ ਗਈ। ਅਜਾ ਵੀ ਕਹਿੰਦੀ ਮੈਨੂੰ ਲੈ ਕੇ ਨਾ ਜਾਓ, ਕਹਿੰਦੀ ਮੈਂ ਕੁਝ ਨਹੀਂ ਹੋਇਆ ਮੈਨੂੰ। ਮੈਂ ਕਿਹਾ ਦਿਖਾ, ਸਾਹ ਤਾਂ ਆਉਂਦਾ ਨਹੀਂ ਤੈਨੂੰ। ਵਧੀਆ ਰਹੇ ਲੈ ਗਏ। ਇੰਨਾ ਕੰਮ ਆ ਜਾਣਾ ਨਹੀਂ, ਜੇ ਕਿਤੇ ਪਹਿਲਾਂ ਮੰਨ ਜਾਂਦੀ ਨਾ ਜਾਣਾ, ਪਹਿਲਾਂ ਮੰਨੀ ਹੋਣੀ। ਫਿਰ ਅਸੀਂ ਕਿਹਾ ਚਲੋ ਉਰੇ ਟੀਕਾ ਲਵਾ ਦਿੰਦੇ ਆ। ਸਾਲਾ ਕੰਮ ਫਿਰ ਵੱਧਦਾ ਵੱਧਦਾ ਫਿਰ ਵੱਧ ਗਿਆ। ਹੁਣ ਠੀਕ ਹੈ, ਕੰਡੇ ਪਰ ਹੈ। ਸਿਆਣਾ ਬੰਦਾ, ਉਮਰ ਵੀ ਬਹੁਤ ਹੋ ਗਈ। ਉਮਰ ਮੈਂ ਹਿਸਾਬ ਲਾਇਆ ਵੀ 95, 96, ਹਾਂ, 95, 96 ਸਾਲ ਦੀ ਉਮਰ ਹੋ ਗਈ।
ਬਹੁਤ ਉਮਰ।
ਉਮਰ ਬਹੁਤ ਹੈ। ਸਿਆਣੀ ਉਮਰ ਹੈ। ਰਾਜਾ ਵੀ ਕਹਿੰਦੀ ਮੇਰੀ ਉਮਰ ਕਿੱਥੇ ਜ਼ਿਆਦਾ ਜਾ ਕਹਿੰਦੀ।
ਹਲੇ ਵੀ ਠੀਕ ਐਨ ਫਿੱਟ ਹੈ।
ਹਾਂ, ਫਿੱਟ ਹੈ ਨਾ। ਠੀਕ ਹੈ ਨਾ, ਨਹਾਉਂਦੀ ਧੋਂਦੀ, ਰੋਜ਼ ਨਹਾਉਂਦੀ ਸੀ। ਆਪ ਜਾਣਾ ਬਾਥਰੂਮ ਵੀ। ਫੇਰ ਹੁਣ ਇੱਥੇ ਸਾਲਾ ਬਾੜਾ ਕੱਲ ਦਾ ਸੁੰਨ ਮਸਾਨ ਪਈ ਨਹੀਂ, ਉੱਥੇ ਢਾਸਣਾ ਲਾਈ ਬੈਠੀ ਹੁੰਦੀ ਸੀ ਆਰਾਮ ਨਾਲ। ਆ ਗਿਆ, ਆ ਗਿਆ, ਇੱਧਰ ਕੋਈ ਫਿਕਰ ਨਹੀਂ ਤਾਂ। ਹਾਕ ਮਾਰ ਦੇਣੀ।
ਦੋ ਦਿਨ ਹੋਰ ਆ।
ਹੈਂ?
ਦੋ ਦਿਨ ਹੋਰ।
ਲੈ ਹੋਰ। ਸਾਲਾ ਘਰ ਖਾਣੇ ਨੂੰ ਆਉਂਦਾ, ਸੁੰਨ ਮਸਾਨ ਪਈ ਹੈ।
ਉਹ ਵੀ ਨਾ ਪਾਣੀ ਪਾ ਦੀ ਸੋਚੀ।
ਹਟ, ਹਟ, ਹਟ। ਆ ਕਾਲੇ ਵਾਲੀ।
ਕਾਲੇ ਦੀ ਹੈ ਇਹ?
ਹਾਂ, ਕਾਲੇ ਦੇਖ ਕੇ ਰੰਭਦੀ ਸੀ, ਜਿਹੜੇ ਕੱਟਾ ਲੈਣ ਆਇਆ। ਉਹ ਹੁਣ ਰੰਭਦੀ ਦੇਖ ਕੇ।
ਲੈ ਬਈ, ਇਹ ਆ ਰੌਤਾਂ।
ਆ ਕੇ ਪਹੁੰਚ ਗਏ ਜੀ ਰੌਤਾਂ।
ਹੁਣ ਤੂੰ ਕੱਖ ਵੱਢਣੇ ਤੇ?
ਆਹ ਮੈਂ ਸਾਫ਼ ਕਰ ਦਵਾਂ ਮਾੜਾ ਜਿਹਾ, ਕੱਖ ਜਿਹਾ ਹੋ ਜਾਣੇ ਨਾਲੇ ਪੰਡੋਕਲੀ। ਠੀਕ ਨੀ? ਸਾਫ਼ ਕਰ ਦਵਾਂ ਇਹਨੂੰ। ਠੀਕ ਨੀ ਗੱਲ?
ਜੀਰੀ ਹਲੇ ਹੈਗਾ, ਇਹਨੂੰ ਤਾਂ ਟਾਈਮ ਆ ਨਾ।
ਇਹ ਤਾਂ ਹਰੀ ਆ।
ਇਹ ਲੇਟ ਆ ਨਾ, ਲੇਟ ਲਾਈ ਤੀ ਆਪਾਂ ਇਹ?
ਕਿਹੜੀ?
ਇਹ?
ਹਾਂ।
ਕਿਆ?
ਲੇਟ ਹੈ।
ਕਿੰਨੀ ਤਰੀਕ ਨੂੰ ਲਾਈ ਤੀ ਇਹ?
ਇਹ ਆਪਾਂ ਨੇ ਮੰਨ ਕੇ ਚੱਲ ਉਰਲੇ ਪਲਾਟ ਦੇ ਬਾਅਦ ਲਾਈ ਆ ਇਹ।
ਅੱਛਾ।
ਦੂਏ ਤੇ।
ਫਿਰ ਆਹ ਸਾਲੋਂ ਆਖਰੀ ਮੈਂ ਲਾਈ ਹੈ, ਨਹੀਂ?
ਹੈਂ?
ਪਿੰਡ ਵਾਲੇ ਤੇ ਪਹਿਲਾਂ ਲਾਤੀ।
ਪਿੰਡ ਵਾਲੇ ਤੇ ਪਹਿਲਾਂ ਏ। ਇਹ ਟਾਹਲੀ ਵਾਲਾ ਪਲਾਟ ਆ ਮੰਡਮਾ, ਉਹਦੇ ਬਾਅਦ ਲਾਈ।
ਉਹਦੇ ਬਾਅਦ ਚ, ਅੱਛਾ, ਅੱਛਾ।
ਹਾਂ, ਲੈ ਹੋ ਗਿਆ ਗੱਦਰਾ ਵੀ, ਲੱਗ ਗਈ ਸਾਈਡਾਂ ਗੱਦਰ।
ਗੱਦਰ ਸਾਰੇ ਹੋਣ ਲੱਗ ਗਏ।
ਹਾਂ, ਦੇਖੀ ਜਾਂਦੀ ਝਾੜੀ ਦਾ।
26 ਕਿਹੜੀ ਹੈ?
26 ਪਿੰਡ ਹੈ।
ਇਹ ਕਿਹੜੀ ਹੈ?
ਇਹ ਤਾਂ ਹਾਈਬ੍ਰਿਡ ਹੈ, ਚੱਲ ਚਮੇਲੀ ਵਾਲਿਆਂ ਦਾ ਹੀ ਹੈ।
68400।
468 ਨਹੀਂ, 468 ਮੰਡਮਾ ਹੈ।
ਤੇ ਇਹ ਕਿਹੜੀ ਆ?
ਇਹ ਹੋਰ ਆ, ਪਤਾ ਨਹੀਂ ਕਰ ਬੀਜ ਦੀ, ਪਤਾ ਮੈਂ ਤਾਂ ਨੌ ਹੀ ਨਹੀਂ, ਵਾਲੇ 705 ਮੈਂ ਤਾਂ ਬੀਜਾਂ ਨੇ ਪਾਏ ਪਏ ਆ।
31 37 36 ਕਿਹੜੀ ਹੈ ਇਹ?
ਹਾਂ, ਪਤਾ ਨਹੀਂ ਕਿਹੜੀ ਆ ਇਹ। ਹੋ, ਨਵੇਂ ਨਵੇਂ ਬੀਜ ਆ।
ਯਾਰ ਠੀਕ ਹੈ, ਹੋ ਗਈ ਗੱਦਰ ਜੀ।
ਪਹਿਲਾਂ ਉਹ ਲੱਗਦਾ ਤਾ ਕਿ ਪਹਿਲਾਂ ਇਹ ਲੱਗਦਾ ਵੀ ਜੀਰੀ ਪਤਲੀ ਜੀ ਆ ਇਹ।
ਹਾਂ। ਉਹ ਨਾ, ਨਾ।
ਹਾਂ, ਪੂਰੀ ਹੁਣ ਦੇਖ, ਤੂੰ ਦੇਖ ਲੈ ਦੇਸ ਤੇ ਹੈਂ?
ਹਾਂ, ਤੇ ਪਤਾ ਲੱਗਦਾ ਤੇ। ਬਾਲਾ ਦੇਖ ਲੈ ਗੱਡੀ ਲੈ।
ਉਹੀ ਗੱਲ ਮੈਂ ਦੱਸਦਾ। ਆਏਂ ਪਹਿਲਾਂ ਕਹਿੰਦਾ ਕੁਝ ਨਹੀਂ ਲੱਗਦਾ ਬੀਜ।
ਬਾਲ ਨੂੰ ਹੱਥ ਲਾ ਕੇ ਦੇ ਗੱਡੀ ਬਾਲ।
ਉਹੀ ਕਹਿੰਦਾ ਮੈਂ।
ਲੈ, ਇੱਥੇ ਦੇਖ ਲੈ, ਲੈ।
ਉਹ ਜੀਰੀ ਦਾ ਹਿਸਾਬ ਆ ਨਹੀਂ ਹੈਗਾ ਵੀ ਪਹਿਲਾਂ ਹੀ ਤੂੰ ਹੋਛੀ ਕਰ ਦਵੇਂ ਉਹਨੂੰ ਯਾਰ।
ਕਿੱਦਾਂ ਹਾਂ।
ਇਹ ਤਾਂ ਜਿਹੜੀ ਚੀਜ਼ ਟਾਈਮ ਵਾਲੀ ਆ, ਉਹ ਟਾਈਮ ਵਾਲੀ ਹੋਊ।
ਟਾਈਮ ਨਾਲ ਹੀ ਹੋਣਾ ਇਹਨੇ, ਹੈ ਕਿ ਨਹੀਂ? ਨਾ ਤਾਂ ਇਹ ਪੱਕਣੀ ਟਾਈਮ ਨਾਲ ਹੈ।
ਹਾਂ।
ਹੁਣ ਇਹ ਨਹੀਂ ਹੈਗਾ ਵੀ ਰੇਹ ਪਾ ਪਾ ਕੇ
ਜਿਹੜੀ ਫਸਲ ਜ਼ਿਆਦਾ ਲੰਬੀ ਆ, ਉਹ ਉਹੀ ਹਿਸਾਬ ਨਾਲ ਚੱਲਣਾ ਉਹਨੇ।
ਰੇਹ ਨਾਲ ਹੀ ਪਕਾ ਦੇਣੀ।
ਜੇ ਤੂੰ ਕਰੂੰਗਾ
ਆਪਣੇ ਹਿਸਾਬ ਦਾ ਜਦੇ ਹੋਣਾ ਹੈ।
ਧੱਕਾ ਕਰੂੰਗਾ, ਫਿਰ ਫਾਇਦਾ ਨਹੀਂ ਕੋਈ।
ਪਰਾਲ ਬਣਨਾ।
ਪਰਾਲ ਬਣ ਜਾਂਦਾ।
ਫਿਰ ਪਰਾਲ ਬਣਨਾ ਹੈ।
ਅਦਾ ਨਹੀਂ ਪੈਂਦਾ।
ਹਾਂ।
ਉਹੀ ਕੰਮ ਹੋ ਵੀ ਐਨ ਛਾਂਟਵਾਂ ਸਰੀਰ ਇਹਦਾ।
ਹਾਂ। ਜੇ ਹੁਣ ਤੂੰ ਖੁਰਾਕ ਦਊਂਗਾ, 1 ਲੱਖ ਤੋੜ ਦੂੰਗਾ, ਫਿਰ ਉਹਦੇ ਬੰਦੇ ਨੇ ਬਿਮਾਰ ਹੀ ਹੋਣਾ, ਫਿਰ ਫਸਲ ਦਾ ਵੀ ਇਹੀ ਕੰਮ ਹੈ। ਹੋ।
ਹੋਰ ਕਿਆ।
ਇਹ ਤਾਂ ਬਾਈ ਟਾਈਮ ਨਾਲ ਹੋਣਾ ਇਹਨੇ ਆਪਣੇ ਨਾਲ। ਅੱਛਾ, ਜੀਰੀਆਂ ਮੈਨੂੰ ਐਂ ਲੱਗਦੀ ਵੀ ਪਹਿਲਾਂ ਆ ਜਾਣੀਆਂ ਇੱਥੋਂ ਸਭ ਦੀਆਂ ਹੀ। ਨਹੀਂ, ਅੱਗੇ ਪਹਿਲੀ ਨੂੰ ਵਢਾਈ ਪੈਂਦੀ ਹੁੰਦੀ ਸੀ।
ਲੇਟ।
ਐਸੋ ਕਿੱਥੇ ਆਉਣੀ ਪਹਿਲੀ?
ਪਹਿਲੀ ਦਿਨ ਤਾਂ ਨਹੀਂ ਆਉਂਦੀ, ਲੇਟ ਹੋਊਗੀ।
ਨਾ ਲੈ।
ਨਹੀਂ, ਦੇਖ ਲਈ। ਪਹਿਲੀ ਕਿੰਨੇ ਦਿਨ ਅੱਜ ਗਿਆ?
8 ਦਿਨ, 8, 10, 20 ਦਿਨ ਪਏ ਜਾਂ।
ਨਹੀਂ ਲੱਗਣਾ ਟਾਈਮ, ਦੇਖੀ ਜਾਈਂ ਤੂੰ।
ਲੈ, ਰਾਜਾ ਦਾ ਭਈਏ ਦੌੜਦਾ ਫਿਰਦਾ।
ਲੈ।
ਲੈ ਕਾਹਦੀ?
ਉਹ ਅਗੇਤੇ ਵਾਲੇ ਆ ਪਹਿਲਾਂ ਹੀ ਉਹ।
ਹੈਂ?
ਫਿਰ ਅਗੇਤੇ ਵਾਲੇ ਆ ਉਹ।
ਆਹੋ ਫਿਰ।
ਅਗੇਤੀ ਲਾਈ ਵੀ ਉਹਨੇ।
ਹਾਂ।
ਉਹ ਗੱਲ ਐ ਵੀ ਉਹ ਲਾਈ ਵੀ ਅਗੇਤੀ ਆ, ਬੀਜ ਵੀ ਦੂਆ ਲਾਇਆ ਪਹਿਲਾਂ। ਹੁਣ ਮੰਨ ਲਾ ਮੈਂ ਵੀ ਤਾਂ ਅਗੇਤੀ ਲਾਈ ਆ।
ਇਹ ਕਹਿੰਦਾ ਮੇਰੀ ਕਾਲੇ ਦਾ ਪੱਕ ਜਣੀ। ਮੈਂ ਕਿਹਾ ਇਹ ਤਾਂ ਹੈਗਾ ਕਾਲੇ ਵਾਲਾ ਬੀਜ, ਜਿੱਦਣ ਲਾਉਣ ਲੱਗਿਆ ਇਹ।
ਹਾਂ।
ਮੈਂ ਜਿਹਦਾ ਕਾਲੇ ਦਾ ਬੀਜ ਤੇਰੇ ਵਾਲਾ।
ਹਾਂ।
ਤੇ ਫੇਰ ਤਾਂ ਕੁਛ ਕਹਿ ਲਾ।
ਹਾਂ।
ਨਵਾਂ ਨਹੀਂ, ਕਾਲੇ ਦੇ ਪਹਿਲਾਂ ਨਹੀਂ ਪੱਕਦੀ, ਤੇਰੀ ਕਾਲੇ ਦੀ ਨਾਲ ਨਹੀਂ ਆਉਣੀ ਤੇਰੇ। ਹੁਣ ਉਹੀ ਕੰਮ ਹੋਇਆ। ਹੁਣ ਤਾਂ ਭਈਆਂ ਨੇ ਵੱਢ ਕੇ ਝਾੜਤੀ, ਲਦਾਈ ਕਿੰਨੀ ਦੂਰ ਪੈਣੀ ਹੈ? ਲੱਦਣਾ ਤਾਂ ਪੈਣਾ ਹੀ ਹੈ ਟਰੇਲਾ। ਕਿੱਲੇ ਪੈਣੀ ਹੈ ਇੱਕ ਲਦਾਈ। ਆਹ ਸਾਲਾ ਪੰਗਾ ਪੈਂਦਾ ਰਸਤੇ ਦੇ ਬਗੈਰ। ਫਰੀ ਆ ਹੁਣ ਲੱਦ ਦੇ ਥੈਲਿਆਂ 'ਚ। ਭਈਆਂ ਨੇ ਦੁੱਗਣੇ ਪੈਸੇ ਮੰਗਣੇ ਨੇ। ਹੋ। ਭਈਆਂ ਨੇ ਕਿਹੜਾ ਘੱਟ ਪੈਸੇ ਲੈਣੇ?
ਟਾਈਮ ਨਾਲੇ ਚਾਹੀਦਾ ਕੰਮ।
ਹਾਂ, ਟਾਈਮ ਵਾਲਾ ਹੀ ਲੋਟ ਰਹਿੰਦਾ ਕੰਮ ਬਾਈ। ਪਰ ਸਾਲਾ ਕਰੀ ਗਿਆ ਇੱਥੋਂ ਬੀਜ, ਪਤਾ ਨਹੀਂ ਹਾਈਬ੍ਰਿਡ ਕਰਕੇ ਸਾਰਿਆਂ ਦੀ ਆ ਗਏ।
ਹਾਈਬ੍ਰਿਡ ਕਰਕੇ ਆ।
ਸਾਰਿਆਂ ਦੀ ਆ ਗਈ।
ਮੇਰੀ ਹੁਣ 110 ਲਾਈ ਵੀ ਯਾਰ ਮੈਂ।
ਹਾਂ।
ਆਈ ਹਾਲ ਤੱਕ ਉਹ।
ਅੱਗੇ ਆਪਣੇ ਪਿੰਡ ਪ੍ਰਧਾਨ ਲਾਉਂਦਾ ਹੁੰਦਾ ਸਭ ਤੋਂ ਪਹਿਲਾਂ। ਉਹਦੀ ਪਹਿਲਾਂ ਆਉਂਦੀ ਸੀ ਜੀਰੀ। ਉਹਦੇ ਪਹਿਲਾਂ ਮੈਨੂੰ ਲੱਗਦੀ ਰਾਜੂ ਦੀ ਆ ਜਾਣੀ।
ਮਾਸੜ ਜੀ ਦੇਖੀ ਨੀ ਮੈਂ, ਉਹ ਹੈ ਕਿ ਦੂਰ ਨੂੰ ਬਹੁਤ ਨਾ, ਸਾਈਡ ਜੇ ਉਹਲੇ ਹੀ ਜਾ ਕੇ ਆ।
ਉਹਲੇ ਜੇ ਜਾ ਕੇ ਆ, ਰਸਤੇ ਵਿੱਚ ਥੋੜਾ ਪੰਗਾ ਹੈਗਾ ਪੰਗਾ। ਰਸਤੇ ਵਿੱਚ ਪੰਗਾ।
ਜਿਹੜੀ ਹੁਣ ਰੋਡ ਪਰ ਉਹਦਾ ਬੰਦਾ ਦੇਖ ਲੈਂਦਾ।
ਸਾਰੇ ਰਸਤੇ ਵਿੱਚ ਗਏ ਤਾਂ। ਹੈ ਕਿ ਨਹੀਂ?
ਸੌਖਾ ਪਾਉਂਗਾ ਅੱਜ ਤੂੰ, ਹੈਂ।
ਅੱਜ ਮਖਾਂ ਸਾਨੂੰ ਉਹਨਾਂ ਨੇ ਇੱਕ ਪੰਡ ਮਾਰੀ ਜਾਣੇ ਇਹ, ਦੋ ਪੰਡਾਂ 'ਚ ਜਾਣੇ ਆ ਇਹ। ਮੈਂ ਕਿਹਾ ਜਿੰਨੇ ਜਾਂਦੇ ਇੱਕ ਭਰੀ ਲੈ ਜਾਂਦਾ।
ਇੱਕ ਲਿਆ, ਇੱਕ ਲਿਆ ਮੈਂ ਬਾਜਰਾ।
ਇੱਧਰ ਨੂੰ ਆਇਆ ਤਾਂ ਹੁਣ। ਖਾਣੇ ਵੀ ਆਏ ਜਿਹੜਾ ਦਾਵੜਾ ਹੁੰਦਾ।
ਬਾਜਰੇ ਕਰ ਲਈ ਮਿਕਸ।
ਬਾਜਰਾ ਬੂਜਰਾ ਖਬਰੇ ਵੱਢਣਾ, ਖਬਰੇ ਨਹੀਂ ਵੱਢਣਾ, ਆਹੀ ਚੱਕ ਦੇਣੇ ਮੈਂ ਹੁਣ।
ਉੱਥੇ ਵੀ ਕੱਖ ਹੋਇਆ ਵਾ, ਨਾਲੇ ਵੱਢ ਲੇਗਾ ਕੱਖ ਨੂੰ ਵੀ।
ਕਿੱਥੇ? ਬਾਜਰੇ। ਉਹ ਸਾਲਾ ਹੋਰ ਕੱਖ ਹੈ।
ਇਹ ਕਿਹੜਾ?
ਇਹ ਸੌਂਕਾ ਹੈ।
ਇਹ ਹਲਦੀ ਵਾਲਾ ਹੈ, ਨਿਊਟ੍ਰੀਸ਼ਨ ਵਾਲਾ ਇਹ।
ਇਹ ਹਲਦੀ ਵਾਲਾ, ਹਲਦੀ ਇਸੋਂ ਹੋਈ ਨਹੀਂ। ਕੱਖ ਬਥੇਰਾ ਹੋ ਗਿਆ ਥੱਲੇ। ਐ ਤਾਂ ਇੱਕ ਵਾਰੀ ਸਪਰੇਅ ਵੀ ਮਾਰਤੀ ਤੇ ਪਰ।
ਸਪਰੇਅ ਕਾਹਦੀ ਮਾਰੀ?
ਕੱਖ ਦੀ। ਫੇਰ ਹੋ ਗਿਆ ਆਹ। ਕੱਖ ਦੀ ਸਪਰੇਅ ਇੱਕ ਵਾਰੀ ਮਾਰ ਲਈ ਤੇ ਪਰ।
ਹਲਦੀ ਤਾਂ ਹੁਣ ਬਥੇਰੀ ਪਈ ਐ, ਸਾਲ ਦਾ ਸਰ ਜਾਣਾ।
ਵੱਢ ਵਿੱਚ ਹਲਦੀ ਹੁਣ।
ਸਾਲ ਦਾ ਸਰ ਜਾਣਾ, ਜਿਹੜੀ ਹੋਈ ਮਾੜੀ ਮੋਟੀ ਛੱਡ ਦੂੰਗਾ, ਅੱਬਲ ਮੈਂ ਲੋੜ ਹੀ ਨਹੀਂ ਛੱਡਣੇ ਦੀ।
ਹਲਦੀ ਤਾਂ ਆਪੇ ਹੋਈ ਨਹੀਂ ਕਿ ਲਾਉਣੀ ਪੈਣੀ ਹੈ ਪਰ।
ਕਿਆ? ਹਲਦੀ? ਹੁਣ ਨਹੀਂ, ਗਾਹਾਂ ਲਾਉਣੀ ਪੈਣੀ ਆ ਹੁਣ।
ਸਰ ਜਾਣਾ ਪਰ। ਲਾ ਦੀ, 2 ਸਾਲ ਖੜੀ ਰਹਿਣ ਦੀ ਉਰੀ।
ਇੱਥੋਂ ਤਾਂ ਸਰ ਜਾਣਾ।
ਲਾ ਦੀ ਤੂੰ, 2 ਸਾਲ ਖੜੀ ਰਹਿਣ ਦੀ।
ਆਹੋ, 2 ਸਾਲ ਤਾਂ ਹੁਣ ਹੀ ਹੋਣੀ ਵਿੱਚ ਹਲਦੀ ਯਾਰ। ਹੀ ਹੋਣੀ ਕਿਆ ਜੇ ਕੱਧੀ ਹੋਈ। ਹੋ।
ਨਾ ਲਾ ਦੀ ਆਪ ਬੀਜ।
ਆਹ ਦੇਖੋ, ਕੋਈ ਕੋਈ ਖੜੀ ਹੈ। ਕੋਈ ਕੋਈ ਖੜੀ ਹੈ ਬਸ, ਆਹ ਦੇਖੋ, ਇਸ ਤਰ੍ਹਾਂ ਖੜੀ ਹੈ, ਇਹਨੂੰ ਛੱਡ ਦਿੰਦਾ, ਹੋਰ ਕਿਆ ਕਰਨਾ। ਹਾਂ ਹੀ ਛੱਡ ਦਿੰਦਾ ਵਿੱਚ।
ਨਹੀਂ, ਵੱਢ ਪਰਾਂ ਨਾਲੇ।
ਕਾਹਨੂੰ ਵੱਢਣੀ ਹੈ? ਖੜੀ ਰਹੂਗੀ ਤਾਂ ਕਿ। ਇਹਦੇ ਥੱਲੇ ਕਿਹੜਾ ਪੂਰੀ ਇਕੱਠੀ ਪੈਣੀ ਹੈ। ਹੋ।
ਇਹਨੇ ਕਿੱਥੇ ਹੋਣਾ ਹੁਣ?
ਉਹੀ ਗੱਲ ਹੈ, ਹੁਣ ਤਾਂ ਕੰਮ ਟੱਪਿਆ ਹੋਇਆ। ਹੁਣ ਤਾਂ ਐਡੀ ਹੁੰਦੀ ਹਲਦੀ, ਐਡੀ ਐਡੀ ਹੋ ਜਾਂਦੀ ਸੀ। ਹੁਣ ਪਹਿਲਾਂ ਸਪਰੇਅ ਮਾਰੀ,
ਕੱਖ ਨਹੀਂ, ਕੱਖ ਨਹੀਂ ਮਾਰ ਲਈ ਤਾਂ।
ਕੱਖ ਨੇ ਵੀ ਮਾਰ ਲਈ, ਕੋਈ ਸਪਰੇਅ ਨੇ ਚੰਡਤੀ ਫਿਰ ਵਿੱਚੇ। ਸਪਰੇਅ ਨੇ ਵੀ ਚੰਡਤੀ। ਜੇ ਸਪਰੇਅ ਮਾਰੀ ਉਹਨੇ ਹਲਦੀ ਥੋੜ੍ਹਾ ਬਚਾਈ ਆ ਫਿਰ ਯਾਰ। ਲੈ। ਇਹ ਤਾਂ ਚੱਲਣ ਵੀ ਸਾਰਾ ਕੁਝ ਵਿੱਚੇ। ਕੱਖ ਉੱਥੇ ਖਾਲ ਮਾ ਵੀ ਹੈਗਾ ਮੰਡ ਮਾ। ਇਹੋ ਜਿਹੇ ਕੱਖ ਆ ਉੱਥੇ। ਉੱਥੇ ਕੱਲ੍ਹ ਨੂੰ ਦੇਖੂੰਗਾ, ਸਵੇਰ ਨੂੰ ਜਾਊਂਗਾ ਮੰਡ 'ਚ। ਉਹ ਵੀ ਖਾਲ ਵੱਢ ਕੇ ਉਹਦੇ ਵੀ ਸਪਰੇਅ ਕਰਨੀ, ਜੇ ਪਾਣੀ ਲਾਉਣਾ ਪੈ ਗਿਆ ਇੱਕ, ਫੇਰ ਲਾ ਦੂੰਗੇ ਪਾਣੀ, ਖਾਲ ਤਾਂ ਸਾਫ਼ ਹੋਊਗੀ। ਨਹੀਂ ਸਾਲੀ ਦੋ ਜਣੇ ਖਾਲ ਨੂੰ ਲੱਗਣੀ ਆ ਫਿਰ। ਹੁਣ ਵੱਢ ਕੇ ਕੱਖ ਨਾ ਇੱਕ ਨਾ ਉਹਦੇ ਮਤੇ ਮਾੜਾ ਮੋਟਾ ਇੱਕ ਵਾਲੀ ਭਰੀ ਵੱਢ ਲਿਆਉਣੀ, ਨਾਲੇ ਸਪਰੇਅ ਮਾਰ ਆਊਂਗਾ ਕੱਲ੍ਹ ਨੂੰ। ਜੇ ਪਾਣੀ ਦੀ ਲੋੜ ਪੈ ਗਈ ਤਾਂ ਲਾ ਦੂੰਗੇ, ਜੇ ਮੀਂਹ ਮੂੰਹ ਪੈ ਗਿਆ ਇੱਕ ਅੱਧਾ ਫਿਰ ਸਰੇ ਜਾਣਾ।
ਬੂਟਿਆਂ ਦਾ ਆਇਆ ਵਪਾਰੀ ਕਿ ਨਹੀਂ?
ਕਿੱਥੇ?
ਆ ਹੁਣ ਬਰਸਾਤ ਨਹੀਂ ਪਈ ਪਰ।
ਉੱਥੇ ਤਾਂ ਪਿਆ ਹੀ ਨਹੀਂ ਵੀ, ਆਵਣੇ ਵਾਲਾ ਤਾਂ ਪਿਆ ਹੀ ਨਹੀਂ, ਮਾੜਾ ਮੋਟਾ ਪਿਆ।
ਉਰੇ?
ਆ ਉਰੇ ਤਾਂ ਧਾਨਾਂ ਮਾ ਹੁਣ ਪਾਣੀ ਸੁੱਕਿਆ ਹੈ ਨਾ ਮਾ।
ਨਾ, ਹਾਂ, ਕਿਹੜੇ ਬੂਟੇ ਤੇ ਆਪਣੇ?
ਬੂਟੇ ਠੀਕ ਹੈ।
ਉਹ ਤਾਂ ਨਹੀਂ ਆਇਆ ਗਾਹਕ ਕੋਈ?
ਗਾਹਕ ਗੂਹਕ ਨਹੀਂ ਹਲੇ ਕੋਈ ਵੀ ਆਉਂਦਾ ਹੈਗਾ।
ਮੀਂਹ, ਬਰਸਾਤ ਆਇਆ ਕਰਕੇ ਨਹੀਂ ਆਏ।
ਬਸ, ਬਸ, ਬਰਸਾਤ
ਜੇ ਕਿਤੇ ਠੋਕਵਾਂ ਮੀਂਹ ਪੈ ਜਾਂਦਾ ਫਿਰ ਆ ਗਏ ਤੇ।
ਫੇਰ ਆ ਗਏ ਤੇ। ਬਰਸਾਤ ਪਈ ਨਹੀਂ, ਗਾਹਕ ਆਏ।
ਬਰਸਾਤ ਕਿਹੜੀ ਪਈ ਆ? ਟਾਮਾ ਟਾਮ ਮੀਂਹ ਪੈਂਦਾ।
ਤੇ ਨਹੀਂ ਆਏ, ਆਪਣੇ ਖੜੇ ਆ।
ਅਗਲੇ ਸਾਲ ਸਹੀ।
ਆਪਣੀ ਪਟਾਈ ਹੁੰਦੀ ਹੋਣੀ, ਪਟਾਈ ਬੰਦ ਆ ਜਮੀ।
ਹਾਂ, ਕੋਈ ਹੋਰ ਵੀ ਨਹੀਂ ਹੋ ਰਹੀ ਸੀ ਵੈਸੇ।
ਆਪਣੇ ਕਿਆ ਹੋਰ ਦੇ ਕਾ ਪੱਟ ਹੁੰਦੇ, ਸਭ ਖੜੇ ਆਪਣੇ। ਇਹ ਅਗਲਾ ਇਹ ਕਹੀ ਜਾਂਦੇ ਰੇਟ ਘਟ ਗਿਆ, ਰੇਟ ਘਟ ਗਿਆ, ਅਗਲਾ ਕਹਿੰਦਾ ਅਸੀਂ ਜ਼ਰੂਰ ਪਟਾਉਣੇ ਆ।
ਇੱਕ ਸਾਲ ਹੋਰ ਸਹੀ।
ਲੈ, ਕੁਆੜੀਏ ਆਇਆ, ਕਹਿੰਦਾ ਸਰਦਾਰ ਜੀ ਲੋਹਾ, ਲੋਹਾ ਰੇੜੂਆ ਲਾਈ ਫਿਰ ਰੇਹੜੀ ਪਰ।
ਹਾਂ।
ਕਹਾ ਕਿਆ ਰੇਟ ਹੈ? ਕਹਿੰਦਾ 32-33 ਰੁਪਏ ਕਿਲੋ। ਨਾਲ ਪਹਿਲਾਂ ਆਪੇ ਕਹਿੰਦਾ, ਕਹਿੰਦਾ ਹੁਣ ਤਾਂ ਮੰਦਾ ਹੀ ਹੈ ਲੋਹੇ ਦਾ।
ਹਾਂ।
ਮੈਂ ਜੇ ਤੂੰ ਹੀ ਮੰਦਾ ਕਹਿੰਦਾ, ਮੈਂ ਕਿਹਾ ਲੋਹਾ ਫਿਰ ਬੋਲਦਾ ਕਾਹਨੂੰ ਫਿਰਦਾ ਹੈ ਕਿ ਨਹੀਂ? ਮੈਂ ਤੂੰ ਆਪੇ ਕਹਿੰਦਾ ਮੰਦਾ ਹੈ।
ਉਹਨਾਂ ਦਾ ਕੰਮ ਆ ਚੱਲ।
ਹਾਂ, ਅਸੀਂ ਕਿਹਾ ਗਾਡਰ ਕਿਆ ਰੇਟ ਲਊਂਗਾ? ਕਹਿੰਦਾ 33 ਰੁਪਏ।
33 ਰੁਪਏ ਮੈਂ ਬਹੁਤ ਘੱਟ ਗਏ ਫਿਰ।
ਦੇਖ ਲੈ ਤੂੰ।
ਬਹੁਤ ਘੱਟ ਆ।
ਜੇ ਆਪਾਂ ਨੇ ਸ਼ੈੱਡ ਪਾਇਆ, 45-50 ਨੂੰ ਹੀ ਲਏ ਆਪਾਂ ਨੇ।
ਹਾਂ।
ਸਾਰੇ ਗਾਡਰ।
ਸਾਰੇ ਗਾਡਰ।
ਹੁਣ ਆ 32-33 ਦੱਸਦਾ, ਕਹਿੰਦਾ 32-33 ਰੁਪਏ ਹੈ। ਮੈਂ ਫਿਰ ਤੇ ਤੂੰ ਕਿਆ ਭਾਲਦਾ ਫਿਰ, ਤੇ ਤੈਨੂੰ ਕਿਆ ਅਗਲੇ ਨੇ ਫਿਰ ਬੰਦੇ ਮੈਂ ਦੇਣਾ ਹੈ। ਹੈ ਕਿ ਨਹੀਂ?
ਹੋਰ ਕਿਆ?
ਤੈਨੂੰ ਤਾਂ ਅਗਲਾ ਕਿਲੋ 1.5 ਕਿਲੋ ਕੱਢ ਕੇ ਦੇ ਦੂਗਾ। ਤੇ ਤੂੰ ਰੇਟ ਤਾਂ ਤੂੰ ਆਪੇ ਮੰਦਾ ਕਹੀ ਜਾਂਦੇ ਮੰਦਾ।
ਫਿਰ ਕਹਿੰਦਾ, ਅਗਲਾ ਕਹਿੰਦਾ ਪਿਆ ਰਹਿਣ ਦੇ, ਬਾਅਦ ਚ ਵੇਚੂਗੇ, ਰੇਟ ਹੋਊਗਾ ਜਦ।
ਹਾਂ, ਉਹੀ ਗੱਲ, ਅਗਲਾ
ਇਹ ਕਿਹੜੀ ਚੀਜ਼ ਖਰਾਬ ਹੋਣੇ ਵਾਲੀ?
ਇਹਨੂੰ ਹਲੀ ਤਾਂ ਘੁਣਾ ਲੱਗਣਾ।
ਹਾਂ।
ਹੈ ਕਿ ਨਹੀਂ?
ਨਾ ਬਬੂਲ ਖਰਾਬ ਹੋਵੇ ਸਾਲ ਚ।
ਹਾਂ, ਵੀ ਘੁਣਾ ਲੱਗਣਾ ਇਹਨੂੰ। ਅਗਲਾ ਆਪਣਾ ਲੋਡ ਕਰਕੇ ਵੇਚੂ। ਜੇ ਰੇਟ ਹੋਊਗਾ ਤਾਂ ਦਊਗਾ, ਕਹਿੰਦਾ ਨਹੀਂ, ਸਤਿ ਸ੍ਰੀ ਅਕਾਲ ਹੈ।
ਸਤਿ ਸ੍ਰੀ ਅਕਾਲ ਨਹੀਂ।
ਹਾਂ। ਮੈਂ ਕਿਹਾ ਚੂਹਿਆਂ ਨੇ ਖੱਡਾਂ ਉਰੇ ਵੀ ਕੱਢਤੀਆਂ, ਉੱਚੀ ਜਗ੍ਹਾ ਦੇਖ ਕੇ। ਪਤਾ ਨਹੀਂ ਸਾਲੇ ਕਿੱਧਰ ਤੇ ਆ ਗਏ ਉਰੇ ਵੀ। ਲੈ ਪੰਡੋਕਲੀ ਹੋਣੀ ਆ ਤਕੜੀ। ਨਾਲੇ ਜਗ੍ਹਾ ਸਾਫ਼ ਹੋ ਜਾਣੀ ਆਪਣੀ। ਕੱਖ ਪੂਰਾ। ਇਹ ਗਿਰ ਗਿਆ ਕੱਲ ਹਵਾ ਨਾਲ, ਨਹੀਂ ਬਹੁਤ ਕੰਮ ਦਾ ਖੜਾ ਤਾ ਇਹ।
ਸੌਂਕਾ ਜਾ।
ਬਹੁਤ ਟੌਪ ਦਾ ਖੜਾ ਤਾ ਕੱਲ ਤਾਂ। ਹੁਣ ਜੇ ਨਾ ਵੱਢਦਾ ਇਹਨੂੰ ਅੱਜ, ਫੇਰ ਗਲ ਗਿਆ ਤਾ ਇਹ।
ਹੈਂ।
ਇਹ ਵੀ ਗੱਲ ਤੀ ਨਾਲ।
ਇਹ ਵਧੀਆ ਚੀਜ਼ ਹੈ। ਮੈਸਾਂ ਹੀ ਲਿਆ ਕਰ ਨਾਲ, ਚਾਰ ਲੀਆਂ ਉਰੀਓ।
ਕਿਆ?
ਮੈਸਾਂ।
ਹਾਂ, ਮੈਸਾਂ ਚੱਲ ਲਿਆਉਂਗੇ ਇੱਥੇ ਨੂੰ, ਆ ਜੂਗੀਆਂ ਖੜੀਆਂ।
ਪੰਜ ਛੇ ਰੱਸੇ ਨਾਲ ਨਾਲੇ ਬੰਨ੍ਹ ਲਏ ਉਹਦੇ ਆਪਣੇ।
ਅੱਗੇ ਹੀ ਆ ਜਾਂਦੇ ਚੁਗਣ, ਹੁਣ ਨਹੀਂ ਆਉਂਦੀਆਂ। ਹੁਣ ਤਾਂ ਮੈਂ ਤਾਂ ਟੋਲੇ ਪਾਉਂਗਾ ਵੀ ਕਿੱਥੇ ਆ। ਅੱਗੇ ਸਾਲੀਆਂ ਆ ਜਾਂਦੀਆਂ, ਟੱਲੀ ਬੰਨ੍ਹ ਤੇ ਗਲ ਪਾਵਾਂ ਇਦਾਂ ਦੇ। ਹੈ ਬਈ? ਜਿੱਥੇ ਮਰਜ਼ੀ ਚੁਗਦੀਆਂ ਮੈਸਾਂ। ਟੱਲੀ ਪਾ ਦੇਣੀ ਇੱਕ ਭੈਂਸ ਦੇ ਗਲ ਮਾ। ਨਾ ਤਾਂ ਮੈਸਾਂ ਖੋਣ। ਟੱਲੀ ਦੇ ਨਾਲ ਹਿਸਾਬ ਨਾਲੇ ਬੰਦਾ ਚੱਲੀ ਜਾਂਦਾ, ਟੱਲੀ ਹਿਸਾਬ ਦੇ ਨਾਲ ਮੈਸਾਂ ਚੱਲੀ ਜਾਂਦੀ ਤੇ ਇੱਧਰ ਨੂੰ ਮੈਸ ਗਈ ਟੱਲੀ ਵਾਲੀ, ਇੱਧਰ ਨੂੰ ਮੈਸਾਂ ਦੂਈ ਹੋਰ ਲੈਂਦੀ ਦੀਆਂ। ਤਾਂ ਹੀ ਕਹਿੰਦੇ ਊਠ ਦੇ ਗਲ 'ਚ ਟੱਲੀ।
ਊਠ ਵੀ ਰੱਖੇ ਹੋਏ ਤੇ ਵਿਆਹ 'ਚ ਤੁਸੀਂ?
ਹਾਂ, ਹਾਂ, ਊਠ ਵੀ ਤੇ। ਸ਼ੁਰੂਆਤ ਤਾਂ ਊਠਾਂ ਦੀ ਹੋਈ ਹੈ ਯਾਰ।
ਪਹਿਲਾਂ ਰੇਹੜੀ ਦਾ ਕੰਮ ਬਲਦਾਂ ਕੋਲੇ ਦਾ ਹੈ?
ਹੈਂ?
ਰੇਹੜੀ ਵਾਲਾ ਕੰਮ।
ਆਪਣੇ ਪਿੰਡ ਖਾਸੇ ਘਰਾਂ ਪਾ ਊਠ ਤੇ।
ਸਾਡੇ ਪੈ ਗਏ ਤੇ?
ਥੋੜੇ ਵਾ ਵੀ ਹੈਗਾ ਤਾਂ ਮੈਂ ਕਹਿੰਦਾ ਬਲਬੀਰ ਦਾ ਪਤਾ ਬਹੁਤ ਚੀਜ਼ ਰਿਹਾ। ਇਹਨਾਂ ਦਾ ਊਠ ਤਾਂ ਮੈਂ ਵੀ ਦੇਖਿਆ ਹੈ। ਇਹਨਾਂ ਦਾ, ਬਲਬੀਰ ਚਾਚੇ ਨਾਲ ਦਾ।
ਅੱਛਾ।
ਮੈਨੂੰ ਸੋਝੀ ਹੈ। ਇਹ ਊਂਟ ਨਾਲ ਗੇਰ ਟੋਕਾ ਕਰੇ ਕਰਦੇ ਤੇ। ਗੇਰ ਹੁੰਦਾ ਤਾ ਇਹਨਾਂ ਦੇ ਬਾੜੇ 'ਚ। ਪਾਕਿਸਤਾਨ ਮਾ ਹੁਣ ਵੀ ਹੈਗੇ ਗੇਰ ਉਹ।
ਪਾਕਿਸਤਾਨ ਮਾ ਤਾਂ ਹੈਗਾ ਕਲਚਰ ਪੁਰਾਣਾ।
ਹੈਂ? ਉਹ ਮਾ ਹੈਗਾ ਏ। ਟੋਕਾ ਹੁਣ ਵੀ ਕਰਦੇ ਲੋਕ, ਮੈਂ ਦੇਖਿਆ ਵੀਡੀਓ ਆ ਪਾਕਿਸਤਾਨ 'ਚ।
ਹਾਂ, ਹਾਂ।
ਉਹਦੇ ਨਾਲ ਟੋਕਾ ਕਰਦੇ ਜਾਂ ਵੀ ਗੇਰ ਨਾਲ। ਗੇਰ ਵਾਲੀ ਘੁਲਾੜੀ ਹੁੰਦੀ ਸੀ। ਉਹ ਵੀ ਗੰਨੇ ਵੀ ਗੇਰ ਵਾਲੇ ਪੀੜਦੇ ਤੇ ਆਪਣੀ ਘੁਲਾੜੀ ਹੁੰਦੀ ਸੀ ਗੇਰ ਨਾਲ। ਟੋਕਾ ਗੇਰ ਨਾਲ। ਹੁਣ ਤਾਂ ਸਾਲੀ ਮਸ਼ੀਨਾਂ ਪਰ ਮੋਟਰਾਂ ਏ, ਮਿੰਟ ਦੋ ਲਾਉਂਦਾ ਅਗਲਾ ਟੁੱਕ ਕੇ। ਚੱਲ ਪਾਸੇ।
ਹੋਰ ਕਿਆ?
ਇੰਜਣ ਵੀ ਗਏ, ਮਸ਼ੀਨਾਂ 'ਤੇ ਮੋਟਰਾਂ ਆ ਗਈਆਂ ਹੁਣ। ਹਾਂ।
ਸਤਿ ਸ੍ਰੀ ਅਕਾਲ ਜੀ।
ਹਾਂ, ਕਿੱਦਾਂ?
ਵਧੀਆ। ਕੱਖ ਕੰਡੇ ਦਾ ਕਰ ਲਿਆ?
ਹਾਂ।
ਸਾਜਰੇ।
ਸਾਜਰੇ ਹੀ ਹੈ।
ਆਹੋ, ਨਬੇੜ ਤਾਂ ਅੱਜ।
ਦੌ ਲਾਇਆ ਅੱਜ।
ਸਾਜਰਾ ਕਾਹਦਾ ਯਾਰ ਹੁਣ?
ਦੌ ਲਾਇਆ ਅੱਜ, ਦੌ ਲੱਗਿਆ ਅੱਜ ਤਾਂ।
ਹਾਂ।
ਜੀਰੀ ਦੇਖਣ ਗਏ ਤੇ ਉਹ ਤਾਂ ਕਹਿੰਦਾ ਕੱਖੇ ਵੱਢ ਲਓ।
ਕੱਖੇ ਵੱਢ ਲਵਾਂ ਮੈਂ।
ਉੱਥੇ ਕਿੱਥੇ ਤੇ ਵੱਢ ਕੇ ਲਿਆ?
ਮਾਲਦੀ ਵਾਲੀ ਤੇ।
ਦਾਤੀ ਦਾ ਹੀ ਫਾਇਦਾ ਮੋਟਰਸਾਈਕਲ ਰੱਖੀ ਦਾ। ਆਹ ਦੇਖ, ਦਾਤੀ ਪੱਕੀ ਢਾਈ ਮੋਟਰਸਾਈਕਲ 'ਚ।
ਦਾਤੀ ਦਾ ਮੋਟਰਸਾਈਕਲ ਪੱਕੀ ਹੁੰਦੀ ਹੈ।
ਹਾਂ, ਬਸ।
ਇੱਕ ਨਹੀਂ ਕੱਲ ਨੂੰ ਮੰਡ ਨੂੰ ਗੇੜਾ ਮਾਰਨਾ, ਉੱਥੇ ਖਾਲ ਮੈਂ ਇੱਕ ਤੱਗੀ। ਉੱਥੇ ਵੀ ਚੱਕਣੀ, ਉਹ ਵੀ ਤੱਗੀ ਚੱਕਣੀ ਕੱਲ ਨੂੰ ਮੈਂ। ਫਿਰ ਉੱਥੇ ਸਪਰੇਅ ਮਾਰ ਦੇਣੀ, ਜੇ ਪਾਣੀ ਲਾਉਣਾ ਪੈ ਗਿਆ ਲੱਗ ਜੂਗਾ।
ਪਾਣੀ ਤਾਂ ਲੱਗੂਗਾ ਇਹ ਤਾਂ।
ਲੱਗੂਗਾ ਪਾਣੀ।
ਹਥਿਆਰ ਆਪਣੇ ਕੋਲ
ਪਤਾ ਇਹਦਾ ਕੁਝ ਨਹੀਂ ਹੈਗਾ, ਤੀਏ ਦਿਨ ਤਾਂ ਆ ਜਾਂਦਾ ਹੈ।
ਹਥਿਆਰ।
ਹਥਿਆਰ ਤਾਂ ਕੋਲ ਚਾਹੀਦਾ।
ਹਾਂ, ਜਿੱਥੇ ਲੋਟ ਲੱਗਿਆ ਆਪਣਾ ਲਿਆ।
ਹਥਿਆਰ ਕੋਲ ਨਹੀਂ, ਫਿਰ ਲੜਾਈ ਕਿ ਸਵਾਹ ਲੜਨੀ ਹੈ।
ਨਾ, ਹਥਿਆਰਾਂ ਬਿਨਾਂ ਤਾਂ ਲੜਾਈ ਕੋਈ ਨਹੀਂ।
ਫੇਰ ਜੇ ਹਥਿਆਰ ਹੁਣ ਤੂੰ ਉੱਥੇ ਤੇਰਾ ਮੂਡ ਬਣ ਜਾਵੇ, ਮੈਂ ਜਰਾ ਥੋੜਾ ਕੰਮ ਕਰ ਲਵਾਂ। ਜੇ ਤੇਰੇ ਕੋਲ ਦਾਤੀ ਹੋਣੀ, ਤੂੰ ਹੁਣ ਉਂਗਲੀਆਂ ਨਾਲ ਪੱਟੂਗਾ, ਹੈ ਕਿ ਨਹੀਂ? ਦਾਤੀ ਕੋਲ ਹੋਵੇ, ਰੱਸੀ ਕੋਲ
ਮੋਟਰਸਾਈਕਲ 'ਚ ਬਾਈ ਇਹੋ ਜਿਹੀ ਜਗ੍ਹਾ ਪਤਾ ਨੀ ਕਿੱਥੇ ਲੱਭੀ ਪੱਕੀ।
ਦਾਤੀ ਪੱਕੀ।
ਪਰਮਾਨੈਂਟ ਜਗ੍ਹਾ ਜਗ੍ਹਾ ਲਵਾਈ ਵੀ ਉਹ ਦੇਖ ਪੱਕੀ ਦਾਤੀ ਉਹਤੇ ਆ।
ਪੱਕੀ ਮੋਟਰਸਾਈਕਲ। ਰੱਸੀ ਵੀ ਪੱਕੀ ਹੁੰਦੀ ਇਹਨੂੰ।
ਰੱਸੀ ਪੱਕੀ ਹੈ ਪਿੱਛੇ ਬੰਨੀ ਵੀ।
ਹਾਂ, ਪੱਕੀ।
ਖਬਰੇ ਕਿੱਥੇ ਤੱਕ
ਆ ਹੁਣ ਕੱਖ ਲਿਆਂਦਾ, ਘਰਾਂ ਸਿੱਟ ਆਂਦੇ, ਰੱਸੀ ਫੇਰ ਬੰਨ੍ਹ ਲਈ।
ਰੱਸੀ ਫੇਰ ਬੰਨ੍ਹ ਲਈ। ਕਿਆ ਪਤਾ ਕਿੱਧਰ ਲੱਗ ਜਵੇ।
ਕੋਈ ਪਤਾ ਨਹੀਂ।
ਕਿੱਧਰ ਨੂੰ ਕਮਾਂਡਰ ਦਾ ਆਰਡਰ ਹੋ ਜਵੇ।
ਕਈ ਵਾਰੀ ਕੋਈ ਘੇਰੇ ਲਵੇ, ਲੋੜ ਪੈ ਜਾਵੇ ਹਥਿਆਰ ਦੀ।
ਹਥਿਆਰ ਪੂਰੇ
ਅਗਲੇ ਨੇ ਹੀ ਰੱਸੀ ਨਾਲ ਬੰਨ੍ਹ ਲੈਣਾ।
ਰੱਸੀ ਸੁਣ ਲੈ ਗੱਲ ਤੂੰ ਹੁਣ।
ਆਈ ਦਾਤੀ ਗੱਲ ਵਾਲੀ ਰੋਕ।
ਰੱਸੀ ਦੀ ਗੱਲ ਸੁਣ ਲੈ। ਮੋਟਰਸਾਈਕਲ ਖਰਾਬ ਹੋ ਗਿਆ ਜਦ ਪਹਿਲਾਂ ਪਹਿਲਾਂ ਹੋਇਆ ਤਾਂ।
ਟੋਚਨ ਪਾ ਕੇ
ਜੇ ਰੱਸੀ ਹੈਗੀ ਤੀ ਟੋਚਨ ਪਾ ਤਾਂ ਲਿਆ ਟਰੈਕਟਰ ਨਾਲ।
ਹਾਂ।
ਲਈ ਗਿਆ ਕਿਹੜਾ ਕੰਮ ਤੇ। ਹੈਂ?
ਨਾ ਚਾਹੀਦੇ ਤਾਂ ਦੋ ਤਿੰਨ ਹੱਥ ਤਾਂ ਪੱਕੇ ਚਾਹੀਦੇ ਆ।
ਦੋ ਸਮਾਨ ਪੱਕੇ ਚਾਹੀਦੇ ਆ ਇਹਦੇ ਪਰ।
ਦਾਤੀ।
ਦਾਤੀ, ਰੱਸੀ।
ਜੇ ਰੋਪੜ ਨੂੰ ਗਏ ਵੀ, ਜੇ ਰਸਤੇ ਮੈਂ ਸੌਖਾ ਦੇਖ ਗਿਆ, ਉੱਥੇ ਤੇ ਆਪਣਾ ਭਰੀ ਜੀ ਲੋਟ। ਕਿ ਦੁਕਾਨ ਮੂਹਰੇ ਕੋਈ ਵੀ ਮਿਲਿਆ ਆਪਣਾ ਲੋਟ ਜਾਂਦੇ।
ਰੱਸੀ, ਦਾਤੀ, ਇੱਕ ਸੀਟੀ ਰਾਤ ਨੂੰ ਜੇ ਮੋਟਰ ਪਰ ਜਾਣਾ।
ਸੀਟੀ ਲੈ ਜਾਣੀ, ਦਾਤੀ ਕੋਲ ਰੱਖ, ਦਾਤੀ ਦਾ।
ਦਾਤੀ ਦਾ ਸਾਤਰ ਇੱਕ।
ਤੈਨੂੰ ਕਿਤੇ ਤੇ ਵੀ ਹਥਿਆਰ ਦੀ ਜੇ ਤੈਨੂੰ ਰੋਪੜ ਪੁਲਿਸ ਵਾਲੇ ਨੇ ਘੇਰ ਲਿਆ, ਉਹ ਜੇ ਰੋਪੜ ਪੁਲਿਸ ਵਾਲੇ ਨੇ ਘੇਰ ਲਿਆ, ਕਹੀ ਤਾਂ ਕੱਖ ਵੱਢਣੇ ਵਾਲੇ ਆ ਜੀ, ਤਾਂ ਰੱਖੀ ਵੀ ਆ।
ਇਹਦਾ ਹਥਿਆਰ ਆ ਜੀ। ਹੋਰ।
ਅਸੀਂ ਕਿੱਥੇ ਵਾਰਦਾਤਾਂ ਵਾਲੇ ਆ ਜੀ।
ਹੋਰ।
ਉਹ
ਹੋਰ ਇਹਨੂੰ ਕਿਹਾ ਰੋਪੜ ਵੀ ਗੱਲ ਜਾਂਦੀ, ਇਹਨੂੰ ਕਿ ਨਹੀਂ ਕੱਢਦੇ ਅਸੀਂ। ਇਹਨੂੰ ਕਿਹੜੇ ਕੱਢਦੇ ਆ, ਵਿੱਚੇ ਜਾਂਦੀ ਆ, ਇੱਕ ਨਹੀਂ ਘੁੰਮਿਆ ਰੋਪੜ ਦੀ ਅੱਜ ਇੱਕ ਪਰਮਾਰ ਦੇ ਹਸਪਤਾਲ ਮੈਂ ਇੱਕ ਨਹੀਂ ਘੁੰਮਿਆ।
ਫਿਰ ਮੈਂ ਲੈ ਗਿਆ, ਮੈਂ ਕਹਾਂ ਮੈਂ ਨਾਲੇ ਗਈ।
ਨਿਸ਼ਾਨੀ ਹੈ।
ਕੁਰਾਲੀ ਨੂੰ ਗਿਆ ਤਾਂ ਦੇਖ ਲੈ ਮੈਂ। ਕੁਰਾਲੀ ਨੂੰ ਗਿਆ ਤਾਂ ਮੈਂ ਮੋਟਰਸਾਈਕਲ ਲੈ ਕੇ, ਮੇਰਾ ਖਰਾਬ ਤਾ। ਐਂ ਹੋ ਗਿਆ। ਥਣੇ ਦਾਤੀ ਵਿੱਚ ਚਲੇ ਗਿਆ ਨਾ।
ਹਥਿਆਰ ਕੋਲ ਆ।
ਮੈਂ ਚਾਹੀਦਾ ਕੋਲ।
ਉਹ ਬੇਬੇ ਠੀਕ ਆ ਹੁਣ?
ਬੇਬੇ ਠੀਕ ਆ। ਬੇਬੇ ਹਸਬੀਰ ਉੱਥੇ ਹੀ ਆ ਹੁਣ।
ਕੱਲ ਨੂੰ ਹੋ ਜੂ ਛੁੱਟੀ।
ਕੱਲ ਨੂੰ ਨਹੀਂ ਹੋਊ, ਪਰਸੋਂ।
ਰਾਤ ਉੱਥੇ ਰਹੂਗਾ ਉਹ?
ਉੱਥੇ ਹੀ ਰਹੂਗਾ ਰਾਤ ਤਾਂ। ਫਿਰ ਆਏ ਆ ਹੁਣ ਉੱਥੇ ਬੰਦਾ ਚਾਹੀਦਾ ਹੀ ਹੈ, ਲੋੜ ਪੈ ਜਾਵੇ ਬਾਈ ਚਾਂਸ ਕੋਲ ਬੰਦਾ ਤਾਂ ਚਾਹੀਦਾ ਹੈ। ਉਹ ਤਾਂ ਕਹਿੰਦੇ ਲੋੜ ਹੀ ਨਹੀਂ, ਲੋੜ ਤਾਂ ਹੁਣ ਆਏ ਨਾ, ਆਪਣਾ ਮਨ ਨਹੀਂ ਖੜਦਾ ਫਿਰ। ਹੈ ਕਿ ਨਹੀਂ?
ਆਈਸੀਯੂ ਮਾ ਤਾਂ ਕੋਈ ਲੋੜ ਵੀ ਨਹੀਂ ਜੇ।
ਹਾਂ।
ਮਤਲਬ ਐਂ ਇੱਕ ਬੰਦਾ ਕੋਈ ਚੱਕਰ ਵੀ ਨਹੀਂ।
ਆਏ ਨਾ ਫੋਨ ਨੰਬਰ ਹੁੰਦੇ ਉਹਨਾਂ ਕੋਲ, ਫੋਨ ਕਰ ਦਿੰਦੇ ਜੇ ਲੋੜ ਪੈ ਵੀ ਜਾਵੇ।
ਆਹੋ।
ਲਿਖਿਆ ਵਾ ਹੁੰਦਾ ਉਹਨਾਂ ਨੇ ਫੋਨ ਨੰਬਰ
ਆਪਾਂ ਤਾਂ ਫੇਰ ਵੀ 5 ਕਿਲੋਮੀਟਰ ਹੁੰਦਾ ਹੈ ਉੱਪਰ।
ਪਰ ਉੱਥੇ ਹੀ ਪੈ ਜਾਂਦਾ, ਉੱਥੇ ਠੀਕ ਹੈ, ਏਸੀ ਲੱਗਿਆ ਪਾ ਕਮਰੇ 'ਚ, ਉੱਥੇ ਪੈ ਜਾਂਦਾ। ਹੈ ਕਿ ਨਹੀਂ? ਹਾਂ।
ਚਲੋ ਠੀਕ ਹੈ ਬਾਈ।
ਚਲੋ ਜੀ।
ਮਿਲਦੇ ਆਂ ਬਾਈ ਕੱਲ ਨੂੰ ਫਿਰ।
ਠੀਕ ਹੈ ਜੀ, ਚੰਗਾ ਜੀ,
ਸਤਿ ਸ੍ਰੀ ਅਕਾਲ।